ਜਿੱਥੇ ਅਸੀਂ ਖੁਦ ਸੈਮੀਨਾਰ ਕੀਤਾ ਪਰ ਜਿਹੜੇ ਸਕੂਲਾਂ ਚ ਅਸੀਂ ਸੈਮੀਨਾਰ ਕੀਤੇ ਉਹ ਵੀ ਬੱਚੇ ਨਾ ਗੱਲ ਮੰਨਉਂ ਫਿਰ ਮਾਰੀਦਾ ਉਹਨਾਂ ਨੇ ਉਹ ਵੀ ਦੀ ਟੇਪ ਲਾਈ ਹੈ ਨਾ ਉਹੀ ਹੈ ਕਿ ਜਿਨ੍ਹਾਂ ਦਾ ਲਰਨਿੰਗ ਐਸਿਸਮੈਂਟ ਆਇਆ ਅੱਜ ਦੀ ਟੇਪ ਹੈ ਉਹ ਵੀ ਨਿਸ਼ਾਨੇ ਲਾਈ ਹੈ ਇਹ ਕਿਹੜੇ ਕਿਹੜਾ ਟੀਚਰ ਕਰਨ ਟੀਚਰ ਸਰੂਨੀ ਜਿਹੜੀ ਉੱਥੇ ਪਾਰਟੀ ਵਾਲੇ ਸਨ ਨਾ ਹਾਂਜੀ ਉਹ ਸੋਹਣਾ ਪਾਰਟੀ ਕੋ ਨਾ ਪਤਾ ਨਹੀਂ ਸਰ ਜੀ ਦੀ ਗੱਡੀ 'ਚ ਬੈਠੇ ਆ ਦাদু ਉਹ ਕਿੱਥੇ ਹੈ ਲੋ ਜਰਾ ਆ ਰਿਹਾ ਹੈ ਉਹ ਗੱਡੀ ਮੇਰੇ ਨਾਲ ਗੱਡੀ ਆ ਰਹੀ ਹੈ ਉਹ ਫੁੱਲ ਫੁੱਲ ਲੈ ਕੇ ਇੰਤਰਾਣਾ ਰਿਹਾ ਸੀ ਯਾਰ ਸੀ ਸੀ ਦਾ ਮਤਲਬ ਨਹੀਂ ਆਈ ਕਿੱਡੀ ਗੱਡੀ ਆਇਆ ਸਪੈਸ਼ਲ ਫਾਰਮ ਦੇ ਨਾਲ ਲੱਗੇ ਹੈ ਮਾਹੀ ਸਾਹਿਬ ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ ਕਿ ਬੱਚੇ ਜਿਹੜੇ ਛੋਟੇ ਸੀ 18 ਸਾਲ ਤੋਂ ਪੂਰੀ ਉਮਰ ਦਾ ਅੱਜ ਜੀ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਸੀ ਸਕੂਲਾਂ ਤੋਂ ਜਿਹੜੇ ਬੱਚੇ ਆ ਰਹੇ ਨੇ ਉਹਨਾਂ ਦੇ ਅਸੀਂ ਨਾਕੇ ਲਾ ਕੇ ਚੈਕਿੰਗ ਕਰ ਰਹੇ ਹਾਂ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਆ 110 ਸੀਸੀ ਜਾਂਸ ਤੋਂ ਵੱਡੀਆਂ ਜਿਹੜੀਆਂ ਵੀਕਲ ਚਲਾ ਰਹੇ ਨੇ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ ਸਾਡੇ ਵੱਲੋਂ ਪਿਛਲੇ 1 ਮਹੀਨੇ ਤੋਂ ਲਗਾਤਾਰ ਸਕੂਲਾਂ ਦੇ ਵਿੱਚ ਜਾ ਕੇ ਪੇਰੈਂਟਸ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਬਰੀਫ ਕੀਤਾ ਜਾ ਰਿਹਾ ਕਿ ਇਹ ਜਿਹੜਾ ਵਾ ਤੁਸੀਂ ਆਪਣੇ ਬੱਚਿਆਂ ਨੂੰ ਜਿਨ੍ਹਾਂ ਦੀ ਉਮਰ 16 ਤੋਂ 17 ਸਾਲ ਆ ਉਹਨਾਂ ਨੂੰ 50 ਸੀਸੀ ਦੀਆਂ ਗੱਡੀਆਂ ਵਹੀਕਲ ਬਿਨਾ ਗੇਰਾਂ ਤੋਂ ਉਹ ਚਲਾ ਸਕਦੇ ਉਹ ਲੈ ਦਿਓ ਨਹੀਂ ਤਾਂ ਸਾਈਕਲ ਲੈ ਕੇ ਦਿਓ ਜਾਂ ਉਹਨਾਂ ਨੂੰ ਕਿਸੇ ਬੱਸ ਦੇ ਰਹੀਂ ਸਕੂਲਾਂ 'ਚ ਭੇਜੋ ਤੁਸੀਂ ਇਹਨੇ ਵੱਡੇ ਵਹੀਕਲੇ ਨਾ ਚਲਾਉਣ ਤਾ ਜੋ ਜਿਹੜੇ ਬੱਚੇ ਜਿਹੜੇ ਆ ਉਹਨਾਂ ਦੀ ਜਿਹੜੀ ਲਾਈਫ ਆ ਉਹਨੂੰ ਸੇਵ ਕੀਤਾ ਜਾਵੇ ਉਹਨਾਂ ਦਾ ਧਿਆਨ ਰੱਖੋ ਮੋਸਟਲੀ ਜਿਹੜੇ ਸਕੂਲੀ ਬੱਚੇ ਨੇ ਸਕੂਲਾਂ ਦੇ ਵਿੱਚ ਤੁਹਾਡੇ ਵੱਲੋਂ ਸੈਮੀਨਾਰ ਵੀ ਦਿੱਤੇ ਗਏ ਨੇ ਪੇਰੈਂਟਸ ਨੂੰ ਸਮਝਾਇਆ ਵੀ ਗਿਆ ਫਿਰ ਵੀ ਜਿਹੜੀ ਅਨਗੈਨੀ ਕਰਦੇ ਨੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਕਰੋ ਦੇਖੋ ਜੀ ਆਉਣ ਵਾਲੇ ਸਮੇਂ 'ਚ ਦੇਖੋ ਇਸ ਤਰ੍ਹਾਂ ਚੱਲੇਗਾ ਜੀ ਜਿਹੜਾ ਬੱਚਾ ਕਾਨੂੰਨ ਨੂੰ ਤੋੜੇਗਾ ਉਹਦਾ ਚਲਾਨ ਹੋਏਗਾ ਤੇ ਉਹਦੇ ਪੇਰੈਂਟਸ ਨੂੰ ਜੁਰਮਾਨਾ ਹੋਏਗਾ ਜਾਂ ਸਜ਼ਾ ਹੋਏਗੀ ਸਰ ਇਹਨਾਂ ਦੇ ਪੇਰੈਂਟਸ ਨੂੰ ਸੱਦਿਆ ਤੁਸੀਂ ਹਾਂਜੀ ਅਸੀਂ ਇਹਨਾਂ ਦੇ ਵਹੀਕਲ ਬੌਂਡ ਕਰ ਲਏ ਜੀ ਤੇ ਇਹਨਾਂ ਦੇ ਪੇਰੈਂਟਸ ਨੂੰ ਬੁਲਾ ਰਹੇ ਹਾਂ ਕਿੰਨੇ ਵਹੀਕਲ ਬੌਂਡ ਕੀਤੇ ਆ ਜੀ ਹਾਂਜੀ ਕਿੰਨੇ ਵਹੀਕਲ ਬੌਂਡ ਕੀਤੇ ਆ ਜੀ ਅੱਜ ਹੁਣ ਤੱਕ ਅਸੀਂ 5 ਕਰ ਲਏ ਜੀ 5 ਕੀਤੇ ਆ ਜੀ ਸਰ ਇਹਨਾਂ ਨੂੰ ਕੋਈ ਹਦਾਇਤ ਵੀ ਦਿੱਤੀ ਗਈ ਹੈ ਗਾਂ ਤੋਂ ਆਉਣ ਵਾਲੇ ਸਮੇਂ ਇਹਨਾਂ ਨੂੰ ਬਹੁਤ ਹਦਾਇਤਾਂ ਦਿੱਤੀਆਂ ਗਈਆਂ ਜੀ ਇਹਨਾਂ ਨੂੰ ਬਰੀਫ ਵੀ ਕੀਤਾ ਗਿਆ ਇਹਨਾਂ ਨੂੰ ਗਾਂ ਵਾਸਤੇ ਕਿਹਾ ਵੀ ਆਪਣੇ ਕੱਲ ਨੂੰ ਸਕੂਲ ਜਾ ਕੇ ਬਾਕੀ ਸਾਰਿਆਂ ਨੂੰ ਦੱਸੋ ਵੀ ਇਹ ਜਿਹੜੇ ਆ ਵੱਡੇ ਵਹੀਕਲ ਲੈ ਕੇ ਕੋਈ ਨਾ ਆਉਣ 50 ਸੀਸੀ ਆ ਬਿਨਾ ਗੇਰਾਂ ਤੋਂ ਇਹ ਜਿਹੜੀ ਐਕਟਿਵਾ ਨੇ ਇਹਨਾਂ ਨੂੰ ਇੱਕ ਵਹਿਮ ਹੈ ਐਕਟਿਵਾ ਦਾ ਜਿਹੜੀ ਐਕਟਿਵਾ 110 ਸੀਸੀ ਹੈ ਇਹਦੇ ਗੇਅਰ ਨੇ ਇਹ ਆਟੋਮੈਟਿਕ ਗੇਅਰ ਨੇ ਜੀ ਇਹ ਵਿਦਆਊਟ ਗੇਅਰ ਨਹੀਂ ਹੈਗੀ ਸਰ ਸਾਰੇ ਬੱਚੇ 17 ਸਾਲ ਤੋਂ ਘੱਟ ਦੇ ਇਹ ਸਾਰੇ ਜੀ ਕੁਝ 17 ਸਾਲ ਦੇ ਨੇ ਕੋਈ 14 ਸਾਲ ਦੇ ਕੋਈ 15 ਸਾਲ ਦੇ ਨੇ ਇਹ ਸਾਰੇ ਬੱਚੇ ਛੋਟੇ ਠੀਕ ਹੈ